ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ ਗਈ, ਉੱਥੇ ਹੀ ਦੂਜੇ ਪਾਸੇ ਇਸ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ। ਦਰਅਸਲ ਸੋਸ਼ਲ ਮੀਡੀਆ ਤੇ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਇਹ ਸੰਗਤ ਸ਼੍ਰੀ ਹਜੂਰ ਸਾਹਿਬ ਅ, ਨਤਮਸਤਕ ਹੋਣ ਦੇ ਲਈ ਜਾ ਰਹੀ ਹੈ। ਮੁੱਖ ਮੰਤਰੀ ਤੀਰਥ ਯਾਤਰਾ ਅ, ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਵੱਖ-ਵੱਖ ਗੁਰੂਧਾਮਾਂ ਦੇ ਦਰਸ਼ਨ ਕਰਵਾਏ ਜਾਣਗੇ। ਉਸੇ ਹੀ ਤਹਿਤ ਸੰਗਤਾਂ ਨੂੰ ਸ਼੍ਰੀ ਹਜੂਰ ਸਾਹਿਬ ਲੈ ਕੇ ਜਾਇਆ ਜਾ ਰਿਹਾ ਹੈ, ਪਰ ਸੰਗਤਾਂ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹ ਰੋਸ ਜ਼ਾਹਿਰ ਕਰਦੇ ਨਜ਼ਰ ਆਏ। ਦਰਅਸਲ ਸੰਗਤਾਂ ਦਾ ਕਹਿਣਾ ਕਿ ਜਿਹੜਾ ਉਹਨਾਂ ਨੂੰ ਖਾਣਾ ਪਰੋਸਿਆ ਜਾ ਰਿਹਾ ਹੈ ਉਹ ਸਹੀ ਨਹੀਂ ਹੈ, ਸਬਜ਼ੀ ਖਰਾਬ ਹੈ, ਜਿਸ ਦੇ ਨਾਲ ਉਹਨਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਹੋ ਰਿਹਾ ਹੈ। ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਮੌਕੇ ਤੇ ਪ੍ਰਬੰਧਕਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ। ਸੰਗਤਾਂ ਰੋਸ ਜ਼ਾਹਿਰ ਕਰਦੀਆਂ ਨਜ਼ਰ ਆਈਆਂ। ਵੀਡੀਓ ਬਣਾ ਕੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਤਾਂ ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਤੀਰਥ ਯਾਤਰਾ ਤੇ ਹੁਣ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਮੌਕੇ ਦੇ ਹਾਲਾਤ ਕੀ ਨੇ, ਸੰਗਤਾਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਨਹੀਂ, ਸਾਡੇ ਵੀ ਬੱਚੇ, ਸਾਡੇ ਟੱਬਰ ਆ, ਅਸੀਂ ਬਿਮਾਰ ਹੋ ਗਏ ਪਿੱਛੇ ਸਾਡੇ।
ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ, ਠੀਕ ਹੈ।
ਅਸੀਂ ਇੱਥੇ ਬੈਠੇ, ਸਾਨੂੰ ਕੁਛ ਨਹੀਂ ਮਿਲਿਆ ਹੈਗਾ।
ਦੂਸਰੀ ਗੱਲ, ਸਾਡੀ ਸਬਜ਼ੀ ਲਿਆ ਕੇ ਦਿੰਦੇ ਆ, ਖੱਟੀ ਪਈ ਸਾਡੀ ਸਬਜ਼ੀ, ਠੀਕ ਹੈ ਨਾ?
ਆ ਬ੍ਰੈਡ ਵੀ
ਤੇ ਸਾਡੇ ਕੋਈ ਬੱਚੇ ਨਹੀਂ ਹੈਗੇ ਪਿੱਛੇ, ਸਭ ਕੁਝ ਘਰ
ਕੁਛ ਨਹੀਂ, ਰੋਟੀ
ਫਿਰ ਇੰਨੀਆਂ ਰਿਸਪੌਂਸਿਬਿਲਟੀਆਂ ਲੈ ਕੇ ਕਿਉਂ ਆਉਣੀਆਂ? ਕਿਉਂ ਇੰਨੀਆਂ ਪੰਦਰਾਂ ਸੌ ਤੁਸੀਂ ਬੰਦਾ ਇਕੱਠਾ ਕਰਕੇ ਲੈ ਕੇ ਤੁਰੇ ਵੇ?
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਦੇਖੋ, ਚਾ- ਰੋਟੀ ਤੁਸੀਂ ਖਾਓ ਜਿਹੜੀ ਸਾਨੂੰ ਤੁਸੀਂ ਦੇ ਕੇ ਗਏ।
ਕੀ ਕਹਿਣਾ ਚਾਹੁੰਦੇ ਤੁਸੀਂ?
ਸਬ ਸਬਜ਼ੀ ਸਾਰੀ ਖਰਾਬ ਹੈ।
ਸਬਜ਼ੀ ਸਾਰੀ ਖਰਾਬ ਠੀਕ ਹੈ ਨਾ?
ਮੰਨ ਲਈ ਖਰਾਬ ਹੈ,
ਤੇ ਤੁਸੀਂ ਮੰਨੋਗੇ, ਕੱਲ ਤੁਹਾਡੀ
ਮਾੜੇ ਜਿਹੇ
ਮਾਲ ਜੇ
ਠੀਕ ਹੈ ਸਰ।
ਪੁੱਠੇ ਕੰਮ 'ਚ ਪੈ ਗਿਆ ਯਾਰ, ਇਹਨਾਂ ਨੂੰ ਕਿੱਥੇ ਲੈ ਆਇਆ ਮੈਂ?
ਇੱਕ ਤਾਂ ਬਾਰਾਂ ਵਜੇ ਨਾ ਚਾਹ ਨਾ ਪਾਣੀ, ਸ਼ਾਮ ਤੱਕ ਤਿੰਨ ਵਜੇ ਅਸੀਂ ਤਿੰਨ ਵਜੇ ਅਚਾਰ ਨਾਲ ਰੋਟੀ ਮਿਲੀ।
ਨਹੀਂ ਨਹੀਂ, ਦੱਸੋ ਦੱਸੋ। ਨਹੀਂ ਨਹੀਂ ਨਹੀਂ।
ਤਿੰਨ ਵਜੇ, ਸਾਢੇ ਤਿੰਨ ਜਾ ਕੇ ਅਚਾਰ ਨਾਲ ਰੋਟੀ ਨਹੀਂ ਮਿਲੀ, ਨਹੀਂ ਮਿਲੀ ਸਾਨੂੰ।
ਨਹੀਂ ਨਹੀਂ, ਸਟੇਸ਼ਨ ਤੇ ਰੋਟੀ ਮਿਲੀ? ਸਾਰਿਆਂ ਨੂੰ ਮਿਲੀ ਹੈ?
ਸਾਨੂੰ ਨਹੀਂ ਸਾਨੂੰ ਕਦੇ ਨਹੀਂ ਮਿਲੀ।
ਸਟੇਸ਼ਨ ਤੇ ਨਹੀਂ। ਜਦੋਂ ਐਂਟਰੈਂਸ ਤੇ, ਜਦੋਂ ਉੱਥੇ ਗੱਡੀ ਲੱਗੀ ਸੀਗੀ, ਮੇਰੀ ਸੁਣੋ ਗੱਲ ਇੱਧਰ, ਉੱਥੇ ਰੋਟੀ ਵੀ ਦਿੱਤੀ ਉਹਨਾਂ ਨੇ, ਸਾਗ ਵੀ ਪਰੋਸਿਆ ਉਹਨਾਂ ਨੇ।
ਤੁਹਾਡੀ
ਫਿਰ ਉਹਨਾਂ ਨੇ
ਦੇਖੋ, ਜੋ ਸਾਡੇ ਨਾਲ ਬੀਤੀ ਹੈ, ਜਿਹੜੀ ਸੰਗਤ ਨੂੰ ਲੈ ਕੇ ਆਏ,
ਰਿਸਪੌਂਸਿਬਿਲਟੀ ਨਹੀਂ ਸੀ ਕਿ ਬਈ ਬਾਹਰ
ਅਸੀਂ ਉਹ ਕਰ ਦੇਣੀ, ਜੱਗ ਜ਼ਾਹਰ ਕਰਨੀ ਆ।
ਮੈਡਮ, ਇੱਕ ਤਾਂ ਬੰਦ ਕਰੋ ਇਹਨੂੰ।
ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ ਗਈ, ਉੱਥੇ ਹੀ ਦੂਜੇ ਪਾਸੇ ਇਸ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ। ਦਰਅਸਲ ਸੋਸ਼ਲ ਮੀਡੀਆ ਤੇ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਇਹ ਸੰਗਤ ਸ਼੍ਰੀ ਹਜੂਰ ਸਾਹਿਬ ਅ, ਨਤਮਸਤਕ ਹੋਣ ਦੇ ਲਈ ਜਾ ਰਹੀ ਹੈ। ਮੁੱਖ ਮੰਤਰੀ ਤੀਰਥ ਯਾਤਰਾ ਅ, ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਵੱਖ-ਵੱਖ ਗੁਰੂਧਾਮਾਂ ਦੇ ਦਰਸ਼ਨ ਕਰਵਾਏ ਜਾਣਗੇ। ਉਸੇ ਹੀ ਤਹਿਤ ਸੰਗਤਾਂ ਨੂੰ ਸ਼੍ਰੀ ਹਜੂਰ ਸਾਹਿਬ ਲੈ ਕੇ ਜਾਇਆ ਜਾ ਰਿਹਾ ਹੈ, ਪਰ ਸੰਗਤਾਂ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹ ਰੋਸ ਜ਼ਾਹਿਰ ਕਰਦੇ ਨਜ਼ਰ ਆਏ। ਦਰਅਸਲ ਸੰਗਤਾਂ ਦਾ ਕਹਿਣਾ ਕਿ ਜਿਹੜਾ ਉਹਨਾਂ ਨੂੰ ਖਾਣਾ ਪਰੋਸਿਆ ਜਾ ਰਿਹਾ ਹੈ ਉਹ ਸਹੀ ਨਹੀਂ ਹੈ, ਸਬਜ਼ੀ ਖਰਾਬ ਹੈ, ਜਿਸ ਦੇ ਨਾਲ ਉਹਨਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਹੋ ਰਿਹਾ ਹੈ। ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਮੌਕੇ ਤੇ ਪ੍ਰਬੰਧਕਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ। ਸੰਗਤਾਂ ਰੋਸ ਜ਼ਾਹਿਰ ਕਰਦੀਆਂ ਨਜ਼ਰ ਆਈਆਂ। ਵੀਡੀਓ ਬਣਾ ਕੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਤਾਂ ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਤੀਰਥ ਯਾਤਰਾ ਤੇ ਹੁਣ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਮੌਕੇ ਦੇ ਹਾਲਾਤ ਕੀ ਨੇ, ਸੰਗਤਾਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਨਹੀਂ, ਸਾਡੇ ਵੀ ਬੱਚੇ, ਸਾਡਾ ਟੱਬਰ ਆ, ਅਸੀਂ ਬਿਮਾਰ ਹੋ ਗਏ ਪਿੱਛੇ ਸਾਡੇ।
ਅਸੀਂ ਇੱਥੇ ਬੈਠੇ, ਸਾਡੀ ਸਬਜ਼ੀ ਲਿਆ ਕੇ ਦਿੰਦੇ ਹਾਂ, ਖੱਟੀ ਪਈ ਸਾਡੀ ਸਬਜ਼ੀ, ਠੀਕ ਹੈ ਨਾ? ਸਾਡੇ ਕੋਈ ਬੱਚੇ ਨਹੀਂ ਹੈਗੇ ਪਿੱਛੇ? ਫਿਰ ਇੰਨੀਆਂ ਰਿਸਪੌਂਸਿਬਿਲਟੀਆਂ ਲੈ ਕੇ ਕਿਉਂ ਆਉਣੀਆਂ? ਕਿਉਂ ਇੰਨੀਆਂ ਪੰਦਰਾਂ ਸੌ ਤੁਸੀਂ ਬੰਦਾ ਇਕੱਠਾ ਕਰਕੇ ਲੈ ਕੇ ਤੁਰੇ ਵੇ?
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ? ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਰੋਟੀ ਤੁਸੀਂ ਖਾਓ ਜਿਹੜੀ ਸਾਨੂੰ ਤੁਸੀਂ ਦੇ ਕੇ ਗਏ।
ਸਬ- ਸਬਜ਼ੀ ਸਾਰੀ ਖਰਾਬ ਹੈ।
ਸਬਜ਼ੀ ਸਾਰੀ ਖਰਾਬ ਠੀਕ ਹੈ ਨਾ?
ਮੰਨ ਲਈ ਖਰਾਬ ਹੈ,
ਤੇ ਤੁਸੀਂ ਮੰਨੋਗੇ, ਕੱਲ ਤੁਹਾਡੀ
ਮਾੜੇ ਜਿਹੇ
ਸਪਲਾਈ ਕੀਤਾ ਮਾਲ ਜੇ ਉਹਨਾਂ
ਠੀਕ ਹੈ ਸਰ।
ਪੁੱਠੇ ਕੰਮ 'ਚ ਪੈ ਗਿਆ ਯਾਰ, ਇਹਨਾਂ ਨੂੰ ਕਿੱਥੇ ਲੈ ਆਇਆ ਮੈਂ?
ਇੱਕ ਤਾਂ ਬਾਰਾਂ ਵਜੇ ਨਾ ਚਾਹ ਨਾ ਪਾਣੀ ਨਾ ਕੁਛ, ਤਿੰਨ ਵਜੇ ਅਸੀਂ ਤਿੰਨ ਵਜੇ ਅਚਾਰ ਨਾਲ ਰੋਟੀ ਮਿਲੀ।
ਨਹੀਂ ਨਹੀਂ, ਦੱਸੋ ਦੱਸੋ। ਨਹੀਂ ਨਹੀਂ ਨਹੀਂ।
ਤਿੰਨ ਵਜੇ, ਸਾਢੇ ਤਿੰਨ ਜਾ ਕੇ ਅਚਾਰ ਨਾਲ ਰੋਟੀ ਨਹੀਂ ਮਿਲੀ, ਨਹੀਂ ਮਿਲੀ ਸਾਨੂੰ।
ਨਹੀਂ ਨਹੀਂ, ਸਟੇਸ਼ਨ ਤੇ ਰੋਟੀ ਮਿਲੀ? ਸਾਰਿਆਂ ਨੂੰ ਮਿਲੀ ਹੈ?
ਸਾਨੂੰ ਨਹੀਂ ਸਾਨੂੰ ਕਦੇ ਨਹੀਂ ਮਿਲੀ।
ਸਟੇਸ਼ਨ ਤੇ ਨਹੀਂ। ਜਦੋਂ ਐਂਟਰੈਂਸ ਤੇ ਜਦੋਂ ਉੱਥੇ ਗੱਡੀ ਲੱਗੀ ਸੀਗੀ, ਮੇਰੇ ਸੁਣੋ ਗੱਲ ਇੱਧਰ, ਉੱਥੇ ਰੋਟੀ ਵੀ ਦਿੱਤੀ ਉਹਨਾਂ ਨੇ, ਸਾਗ ਵੀ ਪਰੋਸਿਆ ਉਹਨਾਂ ਨੇ।
ਤੁਹਾਡੀ
ਫਿਰ ਉਹਨਾਂ ਨੇ
ਦੇਖੋ, ਜੋ ਸਾਡੇ ਨਾਲ ਬੀਤੀ ਹੈ, ਜਿਹੜੀ ਸੰਗਤ ਨੂੰ ਲੈ ਕੇ ਆਏ,
ਰਿਸਪੌਂਸਿਬਿਲਟੀ ਨਹੀਂ ਸੀ ਕਿ
ਅਸੀਂ ਉਹ ਕਰ ਦੇਣੀ, ਜੱਗ ਜ਼ਾਹਰ ਕਰਨੀ ਆ।
ਰੋਟੀ ਫਿਰ ਵਿੱਚ ਬੰਦ ਕਰੋ ਇਹਨੂੰ।